ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਇੰਸਟਾਗ੍ਰਾਮ ਪੇਜ ਥੋੜਾ ਥੋੜਾ ਗਰੋਥ ਕਰ ਰਿਹਾ ਹੈ ਜੀ, ਜ਼ਰੂਰ ਸਹਿਯੋਗ ਦਿਓ, ਠੀਕ ਹੈ। ਤੇ ਫੇਸਬੁੱਕ ਪੇਜ ਵੀ ਚੱਲ ਰਿਹਾ ਨਾਲ ਦੀ ਨਾਲ, ਲੱਗੇ ਹੋਏ ਆ ਲਾਈਨਾਂ ਤੇ। ਹੌਲੀ ਹੌਲੀ ਕਿਆ ਪਤਾ ਪਟੜੀ ਵੀ ਲਾਈਨ ਤੇ ਆ ਜਾਵੇ, ਨਹੀਂ ਪਟੜੀ ਤੇ ਆ ਜਾਵੇ ਰੇਲ ਗੱਡੀ ਜਿਹੜੀ ਕਹਿ ਦਿੰਦੇ ਆ, ਅਸੀਂ ਮਿਹਨਤ ਕਰ ਰਹੇ ਹਾਂ। ਪਾਪਾ ਜੀ ਲੈ ਕੇ ਆਏ ਵੇ ਅੱਜ ਮੂੰਗੀ, ਕਹਿੰਦੇ ਬੀਜੇ ਸੀ ਮਾਂਹ, ਥੋੜੀ ਜਿਹੀ ਜਗ੍ਹਾ ਬਚ ਗਈ ਤੇ ਇਸ ਕਰਕੇ ਉੱਥੇ ਬੀਜਤੀ ਸੀਗੀ ਮੂੰਗੀ, ਠੀਕ ਹੈ। ਲੱਗੇ ਹੋਏ ਆ ਜੀ ਉਹਨੂੰ ਤੋੜਨ, ਕਹਿੰਦੇ ਆ ਜਾਓ ਫਟਾਫਟ ਚੱਕ ਕੇ, ਵੀਡੀਓ ਬਣਾਉਣੀ ਆ ਤਾਂ ਬਣਾ ਲਓ ਭਾਈ, ਠੀਕ ਹੈ। ਹੁਣ ਮੈਂ ਕਰਦੀ ਹਾਂ ਜੀ ਬੈਕ ਕੈਮਰਾ ਔਨ, ਚੱਲਦੇ ਹਾਂ ਜੀ ਪਾਪਾ ਜੀ ਦੇ ਕੋਲ। ਉਹ ਦੇਖ ਲਓ।
ਸਾਰੀ ਤੇ ਇੰਨੀ ਪਲੀ ਲੱਗੀ ਹੋਈ ਹਰੀਆਂ।
ਲੈ ਲੈ। ਸ਼ੁਭ, ਕਿਆ ਹੈ? ਕਿਆ ਹੈ?
ਕਹਿੰਦੇ ਦਾਲ।
ਦਾਲ ਚੌਲ ਬਣਾਉਣੇ ਆ।
ਦਾਲ ਚੌਲ ਬਣਾਉਂਗੇ ਕਹਿੰਦੇ।
ਪਾਪਾ ਜੀ ਬੁਲਾਓ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਇਹਨਾਂ ਦੀ ਰੂਹ ਦੀ ਖੁਰਾਕ, ਠੀਕ ਹੈ। ਚੌਲ ਤਾਂ ਜੀ ਇਹਨਾਂ ਨੂੰ ਬਹੁਤ ਪਸੰਦ ਆ ਤੇ ਚੌਲ ਖਤਮ ਵੀ ਹੋ ਗਏ। ਕਰਨ ਯਾਦ ਰੱਖੀ, ਚਾਚੇ ਨੂੰ ਕਹਿਣਾ ਵੀ ਲਿਆ ਕੇ ਦਊਂਗੇ।
ਹਾਂ।
ਨਾਲ ਕਹਾਣੀ ਵੀ ਕਢਾਉਣੀ ਆ। ਤੂੰ ਵੀ ਬੁਲਾ ਸਤਿ ਸ੍ਰੀ ਅਕਾਲ।
ਮੈਂ ਕਿਵੇਂ ਕਹਾਂ, ਡੈਡੀ ਨੂੰ ਅੱਜ ਤਾਂ ਮੈਂ ਚੱਲ ਜਾਣਾ।
ਅੱਛਾ, ਮੁੜ ਮਤਲਬ ਹੁਣ ਤਾਂ ਡੈਡੀ ਨੂੰ ਮਿਲਣਾ ਹੀ ਨਹੀਂ।
ਚਲੇ ਜਾਣਾ। ਹਾਂ।
ਕਿੱਥੇ ਨੂੰ ਜਾਣਾ, ਦੱਸ ਪਾਪਾ ਜੀ ਨੂੰ।
ਬੂਆ ਕੋਲ ਨੂੰ।
ਉਹ ਕੋਲ ਨੂੰ। ਅੱਛਾ, ਸੁੱਤਾ ਸੁੱਤਾ ਤਾਂ ਉੱਠਦਾ ਨਹੀਂ ਤੂੰ।
ਮੰਜੇ।
ਪਾਪਾ ਜੀ ਕਹਿੰਦੇ ਸੁੱਤਾ ਤੂੰ ਉੱਠਦਾ ਨਹੀਂ ਤਾਂ ਜਾਣਾ ਬੂਆ ਕੋਲ ਨੂੰ।
ਹਾਂ।
ਇਹ ਪੱਤਾ ਗੇਰਦੀ ਤੂੰ।
ਆ ਪਿੱਛੇ ਪੱਤਾ ਗੇਰੀ ਜਾਂਦੀ ਗੰਦੀ, ਇਹਨੂੰ ਦੱਸ ਮੈਂ ਕਰਨ ਵੀ ਕਿਆ ਗੇਰਨਾ ਏ।
ਇਹ ਆ ਨਹੀਂ ਕਹਿੰਦੇ, ਆ ਚੀਜ਼ ਗੇਰਨੀ ਆ ਦੇਖ ਆਹ।
ਇਹਨੂੰ ਦੱਸ।
ਆ ਦੇਖ।
ਆਹ ਦੇਖ, ਕਾਲਾ ਕਾਲਾ ਗੇਰ ਦੇ, ਕਾਲਾ ਕਾਲਾ, ਵਿੱਚ ਹਰਾ ਹਰਾ ਵੀ ਕਰਨ ਸਿਖਾਏ ਨੂੰ।
ਹੈਲੋ। ਹਾਂ।
Very good.
ਟੰਗੇ। ਹਰੇ ਵੱਢ ਲਏ ਹੁੰਦੇ ਇਹ। ਕੋਕਰੂ ਨਹੀਂ ਬਣ ਜਾਣੇ।
ਕਿਆ ਕਹਿਣਾ, ਦੁਬਾਰੇ ਕਹੀਂ।
ਅੱਛਾ, ਫੋਨ ਆ ਗਿਆ ਵਿੱਚ।
ਗ੍ਰੀਨ ਵੀ ਪੱਟ ਦੇ।
ਹਾਂ।
ਆਹ ਤੇ ਗ੍ਰੀਨ ਪੱਟ ਦੇ, ਇਹਨਾਂ ਨੂੰ ਪੱਟ ਦੇ ਗ੍ਰੀਨ ਆਹ। ਆਹ ਤੇ ਗ੍ਰੀਨ।
ਮੰਡ ਚ ਹੈਗਾ ਕਪੂਰਾ, ਕਪੂਰਾ ਹੈਗਾ ਮੰਡ ਕਪੂਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ, ਚੜ੍ਹਦੀ ਕਲਾ ਦੇ ਵਿੱਚ ਰਹੋ, ਮੈਨੂੰ ਨਹੀਂ ਜੀ ਪਤਾ।
ਹਾਂ, ਉੱਪਰ ਨਦੀ ਪਾਰ ਕਰਕੇ ਨਾ, ਜਿੱਥੇ ਨਦੀ ਟੁੱਟੀ
ਗ੍ਰੀਨ ਨੂੰ।
ਇੱਕ ਤੇਰੇ ਕੱਪੜਿਆਂ ਦੇ ਨਾਲ ਮੈਚਿੰਗ ਦਾ ਹੋਇਆ ਵਾ ਐ ਤਰ੍ਹਾਂ ਕਰਨਾ।
ਸੀ,
ਹੂੰ।
ਉਹਦੇ ਨਾਲ ਹੀ ਘਰ ਹੈ ਕਪੂਰੇ ਦਾ।
ਪਾਪਾ ਜੀ ਲੈ ਕੇ ਆਏ ਤੋੜ ਕੇ ਅੱਜ।
ਹਾਂ, ਜਿਹੜਾ ਉਹ
ਮੂੰਗੀ।
ਮੂੰਗੀ ਤਾਂ ਹੈ ਨਹੀਂ, ਇਹ ਤਾਂ ਮਾਂਹ ਬੀਜੇ ਤੇ।
ਉਹਨੂੰ ਲੈ ਜਾਓ ਬਿਠਾ ਕੇ, ਉਹਨੂੰ ਬਿਠਾ ਕੇ ਲੈ ਜਾਓ ਵਿਚਾਰੇ ਕੋਲੋਂ।
ਪਾਪਾ ਜੀ ਕਹਿੰਦੇ ਮਾਂਹ ਬੀਜੇ ਤੇ ਥੋੜੀ ਜਿਹੀ ਜਗ੍ਹਾ ਬਚ ਗਈ ਤੇ ਉੱਥੇ ਮੂੰਗੀ ਬੀਜਤੀ ਤੀ।
ਅੱਛਾ, ਉਹ ਹੈ ਇਹ ਮੂੰਗੀ ਵਾਲੇ ਬੂਟੇ ਜੀ ਇਹ।
ਹਾਂ, ਥੋੜੇ ਜਿਹੇ ਚਾਰ ਰਹਿ ਗਏ ਤੇ ਇੱਧਰ ਮਹਾਂ ਦੇਖ ਲਓ।
ਹਾਂ, ਇਹ ਜਿਹੜੀ ਘਰਾਂ ਪਈ ਸੀ ਮੂੰਗੀ, ਉਹੀ ਬੀਜਤੀ ਸੀ ਜੀ।
ਉੱਥੇ ਉਹੀ ਬੀਤੀ ਸੀ।
ਚੱਲ ਮਹਾਂ ਪੱਕੇ ਲੈ ਫਿਰ ਮਹਾਂ ਵਿੱਚ ਫਲੀਆਂ ਪੱਕੀਆਂ ਵਿੱਚ ਕੱਚੀਆਂ ਮੈਂ ਤੋੜ ਲੈਂਦੇ ਆ।
ਆ ਪਿਆ ਆ ਯਾਰ।
ਨਹੀਂ ਕੱਚੀ ਪਤਾ ਨਹੀਂ ਆਉਂਦਾ, ਨਹੀਂ ਗੱਲ ਮਨਾ ਟਾਈਮ ਤਾਂ।
ਪਰ ਪੱਕ ਜਾਣੇ ਇਹਨਾਂ ਨੇ ਵੀ ਦੋ ਦਿਨ ਪੱਕ ਜਾਣੇ, ਪਰ ਦਾਣਾ ਤਾਂ ਬਣਿਆ ਬਿਨਾਂ ਦਾ।
ਆ ਨਹੀਂ ਨਹੀਂ
ਅੱਛਾ ਪੁੱਤ, ਇਹਨਾਂ ਗੇਰ ਵਿੱਚ
ਅਜਬ ਤੋਂ ਇਹ
ਕਰ ਲੈ ਪੱਤੇ ਜੇ ਮੜੇ ਜੇ ਚੱਕ ਦੇ ਵਿੱਚ ਤੇ ਤੂੰ
ਕੰਡ ਲੜਨੀ ਹੈ ਕੁੜੀ ਦੇ, ਫਿਰ ਦੇਖੂਗੀ ਬਾਅਦ ਵਿੱਚ ਵੀ ਖਾਜਾ ਹੁੰਦੀ ਹੈ ਮੇਰੇ।
ਲੈ ਇਹ ਤਾਂ ਬਾਇਆ ਨਹੀਂ ਰਾ ਚੱਕ
ਲੱਗ ਗਈ।
ਤੇ ਅੱਗੇ ਛੱਜਰੇ ਛੱਜਰੇ ਤੇ ਟਿਕਦੀ ਹੈ, ਬੈਠਦੀ ਹੈ ਨੇੜੇ ਤੇੜੇ, ਇੱਧਰ ਤੇ ਉੱਧਰ ਨੂੰ, ਉੱਧਰ ਤੇ ਉੱਧਰ ਨੂੰ।
ਮੇਰੇ ਬੈਠ, ਮੇਰੇ ਕੋਲ ਬੈਠੋ ਸਾਰੀ।
ਕੰਮ ਕਿਆ ਕਰਦਾ ਤੂੰ?
ਕਰਨ ਖੰਡਾ ਨਾ ਤਾਂ ਜਿੰਨੇ ਕਿ ਤੋੜਨੀ ਨਾ ਉਹ ਬੂਟੇ ਚੱਕ
ਵਿੱਚੇ ਪਾਈ। ਅੱਛਾ ਬੂਟਾ ਫਿਰ ਆਏ ਨਾ ਵੀ ਛੱਡੀ ਨਾ, ਖਾਲੀ ਖਾਲੀ ਕਰਕੇ ਛੱਡਣਾ ਬੂਟਾ, ਠੀਕ ਹੈ ਨਾ?
ਮੇਰੀਆ ਲਗਾਈ ਕਿੰਦੀਆਂ
ਯਾਰ ਕੀ ਹੈ
ਕਿਆ ਕਿਆ ਚੀਜ਼ ਹੈ?
ਅਗਲੀ ਪਾਸਾ
ਪਾਪਾ ਜੀ ਕਹਿੰਦੇ ਦਾਲ ਚੌਲ ਬਣਾ ਕੇ ਖਾਇਓ। ਹਾਂ, ਚੌਲ ਬਣਾ ਕੇ ਖਾਊਂਗੀ ਕਹਿੰਦੀ।
ਇਹ ਨੀ ਕਹਿੰਦਾ
ਸਿੱਧੇ ਜਾਈਏ ਭਰ ਕੇ ਫਿਰ ਬਾਸਮਤੀ ਦਾ ਥੈਲਾ ਮੰਦ ਤੇ ਕਹਿੰਦੇ ਤੈਨੂੰ ਪਤਾ ਨਹੀਂ
ਕਿੱਥੇ ਤੇ? ਹਾਂ ਹਾਂ, ਭਿਉਣੀ ਜਿਹੜੀ
ਨਾ ਨਾ ਅੱਠ ਹੁਣ ਵੀ ਕਹਿੰਦੇ ਨਹੀਂ ਕਟਾਏ ਵੀ ਨਹੀਂ ਚੌਲ
ਤੇਰੇ ਕੰਡ ਲੜਨੀ ਆ।
ਚੌਲ ਖਤਮ ਹੋ ਗਏ।
ਉਹ ਵੀ ਕਰਨੇ ਆ, ਉਹ ਫਿਰ ਭਿਉਣੀ ਵੀ ਹੋਣੀ ਆ ਨਾ।
ਝੋਂ ਤੇ 2 ਕਿਲੋ 1 ਕਿਲੋ ਝੋਂ
ਅੱਜ ਦੀਦੀ ਚੌਲਾਂ ਦੀ ਕਿਆ ਲੋੜ ਆ, ਕੜੀ ਚੌਲ ਤਾਂ ਬਣੇ ਹੋਏ ਆ,
ਜ਼ਿਆਦਾ ਬੀਜ ਲੋ ਤਾਂ ਵੀ ਕਿਆ ਫਿਰ
ਰਲੀ ਮਿਲੀ ਜਾਂਦੀ ਆ ਫਿਰ।
ਕਹਾਣੀ ਵੀ ਕਢਾਉਣੀ ਆ ਪਾਪਾ।
ਪਾਣੀ ਵੀ ਕੱਢਣੀ ਹੈ ਨਾ ਸਾਰੀ ਚੀਜ਼ਾਂ।
ਸ਼ੁਭ ਨੂੰ ਬੜਾ ਪਤਾ, ਜਦੇ ਕਹਿ ਦਿੰਦੀ ਆ ਹਾਂ।
ਖਾਣੇ ਵਾਲੇ ਨਹੀਂ ਆ। ਆ ਦੇ ਖੋਲ ਕੇ ਦਿਖਾ।
ਇਹ ਕਾਲੇ ਕਾਲੇ ਕਾਤੇ ਹੋਏ ਵੇ, ਜ਼ਿਆਦਾ ਪੱਕੇ ਵੇ ਆ ਇਹ?
ਐਕਣ ਹੀ ਹੁੰਦੇ ਆ, ਕਾਲੇ ਹੋਣੇ ਆ ਜਦ ਇਹ ਸਮਝ ਲਾ ਪੱਕ ਗਏ
ਹੂੰ
ਇਹ ਨਹੀਂ ਸਿੱਟਣਾ
ਆ।
ਹੂੰ
ਦੂਏ ਹਰੇ ਆ ਜਿਹੜੇ ਕੱਚੇ ਆ ਹਾਲ, ਉਹ ਫਿਰ 2-4 ਦਿਨ ਦੇ ਵਿੱਚ ਹੌਲੀ ਹੌਲੀ।
ਤੇ ਇਹਨਾਂ ਨੇ ਵੀ ਨਾਲ ਲਾ ਕੇ ਪੱਕ ਜਾਣਾ।
ਹਾਂ, ਜਾਣੀ ਐਕਣਾ ਤੋੜਨੇ ਹੈ ਗਲਤ ਆ, ਇਹ ਪੱਕੇ ਤੇ ਤੋੜਨੇ ਚਾਹੀਦੇ ਆ।
ਆ
ਐਕਣਾ ਫਿਰ ਜਿਹੜਾ ਵਿੱਚ ਬੀਜ ਆ ਉਹ ਥੋੜ੍ਹਾ ਜਿਹਾ ਸੁੱਕ ਜਾਂਦਾ, ਪਰ ਹੁੰਦਾ ਤਾਂ ਵਿੱਚੇ ਆ,
ਹੂੰ
ਇਹ ਨਹੀਂ ਨਹੀਂ,
ਹੈਲਦੀ ਨਹੀਂ ਹੁੰਦਾ ਥੋੜ੍ਹਾ ਜਿਹਾ ਕੁ।
ਹੂੰ
ਇਹ ਤਾਂ ਪਾਪਾ ਜੀ ਨੇ ਤਾਂ ਸੋਚਿਆ ਵੀ ਚਲੋ
ਹੂੰ
ਆਪਾਂ ਵਿੱਚ ਵੜਦੇ ਹੀ ਮੇਰੇ ਬੀਜ ਜੇ
ਕਿਆ ਚੀਜ਼ ਆ
ਦੇਖਦਾ ਪਾਪਾ, ਇੱਕ ਅੱਧਾ ਤੋੜ ਕੇ ਦਿਖਾਇਓ ਕਾਲਾ।
ਤੋੜਤਾ ਤੋੜਤਾ ਮੈਂ ਆ ਤੋੜਿਆ ਹੋਇਆ, ਦੇਖੋ ਇੱਧਰ
ਹਾਂ ਨਾ ਕਾਲਾ ਨਾ। ਹਾਂ ਹਾਂ, ਸਮਝ ਗਿਆ।
ਲੈ, ਉਹਨੂੰ ਬੜਾ ਪਤਾ ਹੈ।
ਆ ਦੇਖੋ
ਹਾਂ, ਹੋਰ
ਹਰੀ ਮੂੰਗੀ।
ਮਾਮੀ ਕੀ
ਇਹ ਹੈ ਤਕੜਾ ਨਹੀਂ ਹੈਗੇ ਇਹ,
ਤੂੰ ਵੀ ਕੱਢੂਗਾ ਹੁਣ ਲੈ।
ਹੂੰ
ਆਏ
ਜਿਵੇਂ ਕਿ ਆਹ ਬੜਾ ਤਕੜਾ ਹੁੰਦਾ ਕੋਈ ਉਹ ਫੇਰ ਤਾਂ ਚੱਲ ਮੂੰਹ
ਹੂੰ
ਅਭੀ ਲੈ ਲਓ।
ਘੱਟ ਤੋਂ ਘੱਟ ਖਾ ਲਾ ਹੁਣ।
ਮੈਂ ਨਹੀਂ ਖਾਂਦਾ।
ਚੱਲ ਪਤਾ ਹੈ ਨਹੀਂ ਕਿੰਨੀ ਤਾਕਤ ਵਾਲੀ ਚੀਜ਼ ਹੈ ਇਹ।
ਹੂੰ ਇਹਨੂੰ ਪਤਾ ਹੀ ਨਹੀਂ ਹੈਗਾ, ਜਿਹੜੇ ਜਿੰਮ ਮਾਰਦੇ ਆ ਨਾ, ਉਹ ਆਹ ਖਾਂਦੇ ਆ।
ਹਾਂ, ਇਹੀ ਖਾਂਦੇ ਆ।
ਆ ਖਾ ਲਾ ਪੂਰੇ ਨਾ।
ਇਹਨੂੰ ਪਤਾ ਨਹੀਂ ਹੈ, ਤਾਂ ਹੀ ਇਹ ਕਹਿੰਦਾ ਮੈਂ ਖਾਂਦਾ ਨਹੀਂ।
ਹੁਣ ਸੜੀ ਹੋਈ ਚੀਜ਼ ਉੱਥੇ ਦੇ ਬਰਗਰ ਜਿਹਾ ਲਿਆ ਕੇ ਦੇ ਦੇ, ਚੀਜ਼ ਸਿੰਘ ਸੂਟ ਰਲਿਆ ਵਾ ਹੋਣਾ, ਉਹ ਖਾ ਲੈਣਾ ਜਦੇ।
ਆਹ ਉਹ ਖਾ ਲੈਣੀ।
ਤੁਸੀਂ ਵੀ ਤਾਂ ਖਾਓਗੇ
ਅਸੀਂ ਨਹੀਂ ਖਾਂਦੇ ਸੀਂਡ ਵਾਲਾ, ਤੈਨੂੰ ਦਿੰਦੇ ਨਹੀਂ ਜਦ ਵੀ
ਸੀਂਡ ਸੂੰਡ ਰਲਿਆ ਵਾ। ਆ ਅਸੀਂ ਆ ਵੀ ਤਾਂ ਖਾਂਦੇ ਅਸੀਂ।
ਹੈਂ
ਜੇ ਆਹ ਕਦ ਨਹੀਂ ਖਾਂਦਾ?
ਅਸੀਂ ਵੀ ਖਾਂਦੇ, ਫਿਰ ਆਹ ਕਾਹਦੇ ਨਹੀਂ ਖਾਂਦਾ ਫਿਰ?
ਅਸੀਂ ਤਾਂ ਆਹ ਵੀ ਖਾਂਦੇ ਆ।
ਹੈਂ
ਹੈਂ,
ਹੈਂ।
ਬਸ।
ਉਹ ਪਤਾ ਕਿਆ ਕਰਦੇ ਹੁੰਦੇ, ਦੇਖੀ ਇੱਧਰ ਜੇ ਤੇਰਾ ਬਣਾ ਕੇ ਤੈਨੂੰ ਫੇਰ ਦੇ ਦਿੰਦੇ ਉਹ। ਮੈਂ ਤਾਂ ਜਦ ਮੈਂ ਇੱਥੇ ਖਾਂਦਾ ਹੁੰਦਾ, ਮੈਂ ਤਾਂ ਹੱਥ ਧਵਾ ਕੇ ਖਾਂਦਾ ਉਹਦੇ
ਤੁਸੀਂ ਵੀ ਤਾਂ ਖਾ।
ਪਾਪਾ ਜੀ, ਉਹ ਖਾ ਗਈ, ਉਹ ਖਾ ਗਈ, ਉਹ ਖਾ ਗਈ।
ਜਿਹੜੇ ਲਿਬੜੇ ਉੱਥੇ ਤੈਨੂੰ ਲਿਆ ਦੇਣੀ ਆ।
ਤੂੰ ਖਾ ਗਿਆ।
ਚੂਹੀ ਖਾ ਗਈ ਸਾਡੀ ਚੂਹੀ। ਚੂਹੀ ਖਾਣ ਚ ਸ਼ੇਰ ਆ ਜੀ, ਸਭ ਕੁ ਖਾਂਦੀ ਆ ਇਹ। ਇਹਦੀ ਗੁੱਡ ਗੱਲ ਆ ਇਹ, ਗੁੱਡ ਗੱਲ ਆ ਇਹ, ਗੁੱਡ ਗੱਲ ਆ। ਬੁਬੂ ਸ਼ਾਦ ਆ, ਯੰਮੀ ਆ। ਕਿੰਨੇ ਕ? ਇੱਕੇ ਆ। ਅੱਛਾ, ਇਹ ਕਿੱਥੇ ਬੀਜੀ ਹੋਈ ਤੀ?
ਉਹ ਸਾਹਮਣੇ ਚੋਈ ਚ ਦੀ।
ਅੱਛਾ, ਚੋਈ ਚ ਤੀ।
ਆਏ ਕਰੇਗਾ ਆ ਦੇਖੋ, ਖਾ ਲੈ ਲੈ
ਚਾਚਾ ਵੀ ਤਾਂ ਉੱਧਰ ਫਿਰਦਾ ਤਾਂ, ਚਾਚਾ ਆਇਆ ਹੀ ਨਹੀਂ ਹਲੇ।
ਪਾਣੀ ਲਾਇਆ ਵਾ ਤੈਨੂੰ ਉਹਨੂੰ?
ਲੈ, ਖਾ ਲੈ।
ਮੱਕੀ ਨੂੰ ਪਾਣੀ ਛੱਡਿਆ ਵਾ?
ਇਹ ਤਾਂ ਕੱਲ ਲਾਸਟ ਰੱਖਣਾ ਪੈਣਾ ਨੂੰ।
ਅੱਛਾ, ਫਿਰ ਵਿੱਕੀ ਕਹੀ ਚੱਕੀ ਜਾਂਦਾ ਤਾ ਉੱਧਰ ਨੂੰ, ਪਰ ਉਹ ਫਾਲ
ਆ ਦੇਖੋ ਬੂ, ਆਨੇ ਸਾਰੇ ਬੂਟੇ ਆ ਲੈ, ਖਾ ਲੈ।
ਦਾਣਾ
ਤੋਂ ਹੋ ਗਿਆ, ਸਾਈਡ ਕਰ
ਇਹਨੂੰ ਬੰਦ
ਸਵਾਦ, ਦਾਣਾ ਸਵਾਦ, ਦਾਣਾ
ਗਿਆ ਵਾ,
ਕਰ ਦੇ, ਇਹਨੂੰ ਛੱਡ ਦੋ ਉੱਥੇ।
ਸਵਾਦ।
ਸਾਈਡ ਸਵਾਰ ਕਰਨੀ ਆ, ਠੀਕ ਹੈ।
ਆਪਾਂ ਇਹਦੇ ਵਿੱਚ ਆ ਕਿਵੇਂ ਆਂਦੇ ਆ?
ਹੂੰ
ਯਾਰ ਬੀਜ ਇਹ ਪੱਕ ਕੇ ਬੀਜ ਬੀਜ ਖਾਣੀ।
ਬੀਜ ਪੁੱਤ ਇਹੀ ਆ, ਪੱਕ ਕੇ ਇਹੀ ਚੀਜ਼ ਖਾਣੀ ਆਪਾਂ। ਦਾਲ ਇਹੀ ਹੁੰਦੀ ਆ ਨਾ ਬਣਾਉਂਦੇ ਜਿਹੜੀ ਆਪਾਂ, ਜਿਹਨੂੰ ਕਾਲੀ ਦਾਲ ਦੇ ਵਿੱਚ ਪਾ ਲੈਂਦੇ ਇਹਨੂੰ।
ਕਈ ਤਾਂ ਇਹਨੂੰ ਡਾਈਟ ਦੇ ਤੌਰ ਪਰ ਇਹਨੂੰ ਪਾਣੀ 'ਚ ਭਿਉਂ ਕੇ ਜਾਂ ਥੱਲੇ ਉਹ ਨਿਕਲ ਜਾਂਦੇ ਆ ਇਹਦੇ,
ਆ ਲੈ, ਖਾ ਲੈ।
ਹਾਂ।
ਉਹ ਖਾਂਦੇ ਆ।
ਮੈਂ ਆਪੇ ਮੂੰਹ ਚ ਪਾਉਂਗਾ। ਆ ਕਰ, ਆ ਕਰ। ਮੇਰੇ ਹੱਥਾਂ ਨਾਲ ਖਾਂਦੀ ਹੈਗੀ।
ਫੋਨ ਆ ਗਿਆ ਪਾਪਾ ਜੀ ਤੁਹਾਡਾ। ਸ਼ੁਭ, ਪਾਪਾ ਜੀ ਨੂੰ ਕਹਦੇ ਫੋਨ ਬੰਦ ਕਰ ਦੋ। ਕਹੇ ਹੈ ਕਰਤੇ ਆ, ਕਰਿਆ ਨਹੀਂ ਪਾਪਾ ਜੀ ਨੇ ਬੰਦ, ਹਲੇ ਫੇਰ ਆਉਣਾ। ਕਹਦੇ ਕੋਈ ਕਿ ਬੰਦ ਕਰ ਦੋ ਪਲੀਜ਼। ਮੈਨੂੰ ਕਿਆ ਕਹਿੰਦੀ ਲੈ। ਕਿਆ ਕੰਮ ਕਰਦੀ ਐ ਤੂੰ?
ਜੈਸਮੀਨ, ਟਾਈਮ ਕਿੰਨਾ ਹੋ ਗਿਆ ਪਤਾ ਦੱਸੀ ਨਾ।
ਟਾਈਮ ਹੋ ਗਿਆ 8:30 ਹੋਏ ਹਲੇ।
ਤਿਆਰ ਵੀ ਹੋਣਾ ਫਿਰ। ਤੇਰੀ
ਕਿੱਥੇ ਨੂੰ?
ਤੁਹਾਨੂੰ ਤਿਆਰ ਹੋਣ ਨੂੰ ਕਦੋਂ ਦਾ ਟਾਈਮ ਲੱਗਣ ਲੱਗ ਗਿਆ?
ਮੰਮੀ ਨੂੰ ਕਹਿ ਦੇ, ਮੰਮੀ ਨੂੰ ਕਹਿ ਨਾ ਆਪਣੀ ਨੂੰ, ਮੈਂ ਤਾਂ ਕਿਸੇ ਕਿਹਾ ਹੀ ਨਹੀਂ ਹੈ ਵੀ ਮੈਨੂੰ ਟਾਈਮ ਲੱਗਣਾ। ਮਾੜਾ ਪਾਣੀ ਦਾ ਮਾਰਨਾ ਮਾੜਾ ਜਿਹਾ ਉੱਪਰ ਨੂੰ ਡੱਬੇ ਤੋਂ, ਚੱਲ ਮੇਰੇ ਭਾਈ ਰੈਡੀ ਹੈ।
ਮੰਮੀ ਹੁਣ, ਮੰਮੀ ਨੇ ਤਾਂ ਹੁਣ ਨਹਾ ਕੇ ਤਿਆਰ ਹੋ ਜਾਣਾ, ਤੁਹਾਨੂੰ ਟਾਈਮ ਲੱਗਣਾ।
ਆਪਾਂ ਤਾਂ ਹੀ ਤੁਸੀਂ ਕਹਿੰਦੇ ਤੇ ਹਰੇ ਹਰੇ ਹਜੇ ਜੰਮੇ ਨਹੀਂ ਆਏ।
ਪੁੱਛੋ ਕਿੱਦਾਂ ਤੁਸੀਂ ਪੱਗ ਬੰਨਣੀ।
ਹਰੇ ਹਰੇ ਦੇਖੋ, ਇੱਕ ਹਰਾ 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 ਛਿੱਲ ਲਿਆ ਮੈਂ।
ਸ਼ੁਭ, ਮੈਂ ਤੇ ਪਾਪਾ ਚੱਲੇ ਰੋਪੜ ਨੂੰ, ਤੂੰ ਰਹੀਂ ਉਰੀ ਪੀਸ਼, ਠੀਕ ਹੈ? ਉਹ ਦੇਖ, ਚਲੋ ਚਲੋ ਚੱਲੀਏ, ਚਲੋ ਚੱਲੀਏ, ਪੀਜ਼ਾ ਖਾ ਕੇ ਆਉਂਗੇ ਨਾਲੇ।
ਬਾਏ ਚੰਗਾ ਜੀ, ਮੈਂ ਚੱਲਿਆ। ਚਲੋ ਵੀ ਉੱਠੋ ਵੀ ਚਲੋ। ਮੈਂ ਗੱਡੀ ਵਿੱਚ ਜਾਣਾ, ਠੀਕ ਹੈ? ਹੁਣ ਮੈਂ ਗੱਡੀ ਵਿੱਚ ਜਾਣਾ।
ਹਾਂ ਹਾਂ,
ਹਾਂ,
ਦੇਖਿਆ
ਇਹ ਨਹੀਂ ਤੁਰਨ ਨਹੀਂ ਦਿੰਦੀ, ਰਾਟ ਪਾਉਂਦੀ, ਮੈਂ ਨਹੀਂ ਜਾਂ ਮੈਂ ਜਾਣਾ ਹੈ ਹੁਣ, ਬਾਏ ਕਰ।
ਬਾਏ। ਕਹਿੰਦੀ ਬਾਏ।
ਇਹਨੂੰ ਪਤਾ ਲੱਗ ਗਿਆ ਹੁਣ ਗੱਲਾਂ ਦਾ। ਇਹਨੇ ਦੇਖ ਲਈ ਜਦ ਪੱਗ ਬੰਨ ਕੇ ਤਿਆਰ ਹੋਇਆ ਵੀ ਜਦ ਜਾਣਾ ਇਹਨੇ, ਆਏ ਨਹੀਂ ਜਾਣਾ ਇਹਨੇ।
ਆਪਾਂ ਦੇਖੋ, ਆ ਦੇਖੋ ਦੀਦੀ, ਉਰੇ ਆਓ। ਆ ਪੱਕੇ ਨਹੀਂ ਹੋਏ, ਦੇਖੋ ਹਰਾ ਛਿੱਲਿਆ।
ਸਹੀ ਹੈ ਇਹ।
ਆਹ ਦੇਖੋ, ਆ ਪੱਕਿਆ ਹੋਇਆ ਏ।
ਹਾਂ ਠੀਕ ਆ,
ਆ ਪੱਕਾ ਹੈ, ਕੱਚਾ ਏ?
ਹਾਂ ਠੀਕ ਹੈ, ਯੰਮੀ ਹੈ।
ਯਮੀ। ਆ ਲੈ ਵੀ ਖਾ ਲੈ ਫਿਰ। ਆ ਆ ਵੀ ਖਾ ਲੈ।
ਤੂੰ ਰਹਿਣ ਦੇ ਪੀਸ਼ ਸ਼ੁਭ।
ਯਾਰ, ਕੀ ਛਿੱਲੀ ਜਾਂਦੇ ਫਿਰ ਤੁਸੀਂ ਯਾਰ? ਖਾਣਾ ਨਾ ਪੀਣਾ ਨੂੰ ਕੀ ਛਿੱਲੀ ਜਾਂਦੇ?
ਹਾਂ ਕਰਨ, ਜੇ ਖਾਂਦੇ ਤਾਂ ਹੈ ਨਹੀਂ।
ਤੂੰ ਖਾਂਦੀ ਤੇ ਹੈ।
ਹੁਣ ਛਿੱਲੀ ਨਾ ਤੂੰ।
ਲੱਗਿਆ ਕੱਚਾ।
ਉਹ ਮੈਂ ਤਾਂ ਤਿਆਰ ਹੋਵਾਂ।
ਦੇਖੀਏ ਜੀ ਅੰਦਰ, ਜਦ ਨੂੰ ਮਾਸੀ ਬਣਾ ਰਹੀ ਹੈ ਜੀ ਉਧਰ ਰੋਟੀ। ਸਾਡੀ ਸਾਫ ਸਫਾਈਆ ਆਲਮੋਸਟ ਹੋ ਗਿਆ ਹੈ ਜੀ ਡਨ। ਲੱਗੀ ਹੋਈ ਹੈ ਜੀ ਇੱਧਰ ਮੇਰੀ ਮੰਮੀ। ਠੀਕ ਹੈ ਮੰਮੀ, ਵਧਾਈਆਂ, ਆਪਣੇ ਘਰ ਦਾਲ ਆ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਸਵੇਰ ਹੋ ਗਈ ਸ਼ੁਰੂ।
ਹੂੰ।
ਸੰਦੀਪ ਆਪਣਾ ਰੋਟੀ ਪਾਣੀ ਲੱਗ ਗਈ, ਮੈਂ ਆਪਣਾ ਸਾਫ ਸਫਾਈਆਂ ਨੂੰ ਲੱਗ ਗਈ।
ਹੂੰ।
ਵੀ ਵੈਸੇ ਸਾਨੂੰ ਸਾਰਿਆਂ ਨੂੰ ਪਤਾ ਹੀ, ਕੰਮ ਕੁਮ ਤਾਂ ਮੈਂ ਇਹੋ ਜਿਹੀ ਕਰਦੀ ਹਾਂ।
ਲੈ ਬਸ ਝਾੜੂ ਪੋਚਾ ਹੀ ਰਹਿ ਗਿਆ, ਮੈਂ ਪੋਚਾ ਮੈਂ ਮਾਰ ਦੇਣਾ, ਚਲੋ ਨਿਬੜ ਗਿਆ ਕੰਮ।
ਹਾਂ ਹਾਂ,
ਕਿਉਂਕਿ ਕੱਪੜੇ ਕੁੱਪੜੇ ਧੋਤੇ ਅਸੀਂ।
ਸਹੀ ਗੱਲ ਆ।
ਟੀਂ ਕਰਨ ਨੇ ਅੱਜ ਚਲ ਜਾਣਾ ਬੂਆ ਕੋਲ, ਪਤਾ ਨਹੀਂ ਪਿੱਛੇ ਤੇ ਜੀ ਲੱਗਣਾ ਨਹੀਂ ਲੱਗਣਾ, ਕਿਉਂਕਿ ਉਹਨੂੰ ਅੱਧਾ ਦਿਨ ਤਾਂ ਸਾਨੂੰ ਗਾਲਾਂ ਗੁਲਾਂ ਕੱਢਦੇ ਆ, ਉਹਨੂੰ ਇਹ ਲੰਘ ਜਾਂਦਾ ਮਿੰਤਾ ਬੋਤਾ ਕਰਦੇ ਨੂੰ, ਚੀਜ਼ੀ ਲਿਆ ਦੇ, ਐ ਲਿਆ ਦੇ, ਉਹ ਲਿਆ ਦੇ।
ਤੇ ਹਾਂ, ਚੱਲ ਕੋਈ ਨਾ, ਉਹਨੇ ਵੀ ਤਾਂ ਵਿਚਾਰੇ ਨੇ ਕਿਤੇ ਜਾਣਾ, ਛੁੱਟੀਆਂ ਕਰਕੇ ਵੀ ਬੂਆ ਕੋਲ ਹੋਇਆ।
ਸ਼ੁਭ ਨੂੰ ਕਹਿੰਦੀ ਤੂੰ ਨਾ ਜਾਈਂ ਪਲੀਜ਼, ਮੈਂ ਕਿਹਾ ਮੈਂ ਨਹੀਂ ਜਾਂਦੀ, ਉਹ ਇਕੱਲੀ ਹੋ ਜਾਂਦੀ ਆ ਪਿੱਛੇ ਦੇ, ਤਾਂ ਉਹ ਕਹਿੰਦੀ ਤੀ ਵੀ ਤੂੰ ਨਾ ਜਾਈਂ।
ਹਾਂ,
ਠੀਕ ਹੈ, ਹਾਂ ਚਲੋ ਜੀ, ਫਿਰ ਹੁਣ ਅਸੀਂ ਅੱਗੇ ਵੀ ਕੁਝ ਹੋਰ ਜੋੜਦੇ, ਥੋੜੇ ਟਾਈਮ ਤੱਕ ਮਿਲਦੇ ਹਾਂ।
ਚੱਲ ਕੋਈ ਨੀ।
ਆ ਗਿਆ ਆਪਾਂ ਉੱਪਰ ਪਾਰਸਲ ਲੈ ਕੇ ਦੀਦੀ ਦਾ। ਉਧਰ ਮੰਮੀ ਰੋਟੀ ਬਣਾਉਂਦੇ। ਦੀਦੀ, ਤੂੰ ਮੈਨੂੰ ਕਾਹਦੇ ਭੇਜਿਆ ਪਾਰਸਲ ਲੈਣ ਲਈ? ਤੁਸੀਂ ਖੁਦ ਖੁਦ ਨਹੀਂ ਜਾ ਸਕਦੇ ਤੇ?
ਓਏ ਯਾਰ, ਉਹ ਕੰਮ ਕਰਨ ਲੱਗ ਗਈ ਸੀਗੀ, ਆ ਗਿਆ ਹੈ ਪਾਰਸਲ, ਸ਼ੁਕਰ ਹੈ। ਠੀਕ ਆ, ਹੈਗਾ ਇਹ ਕੁਛ, ਇਹਨੂੰ ਆਪਾਂ ਅਨਬਾਕਸਿੰਗ ਕਰਾਂਗੇ, ਦੇਖਾਂਗੇ ਕੀ ਕੁਝ ਆਉਂਦਾ ਇਹਦੇ ਵਿੱਚ, ਚੈੱਕ ਕਰਾਂਗੇ।
ਹੈ ਕਿ ਇਮਾ ਵੈਸੇ?
ਸ਼ਾਇਦ ਨਹੀਂ, ਸਸਪੈਂਸ ਆ, ਜਦ ਇਹਨੂੰ ਅਨਬਾਕਸਿੰਗ ਕਰਾਂਗੇ ਨਾ, ਹੱਥ 'ਚ ਫੜ ਕੇ ਦੇਖ ਲਾ, ਤੈਨੂੰ ਸਮਝ ਹੀ ਨਹੀਂ ਆਣੀ ਹਲੇ ਕਿਆ ਹੈ।
ਦੇਖ ਸਕਦਾ, ਦੇਖ। ਆ ਲੱਗ ਰਹੀ ਸਟਿੱਕ।
ਨਹੀਂ, ਸਟਿੱਕ ਸਟੁੱਕ ਵੀ ਹੋ ਸਕਦੀ ਆ, I think so.
ਮੈਨੂੰ ਲੱਗਦਾ ਚੌਪ ਸਟਿੱਕ ਆ।
ਚੌਪ ਸਟਿੱਕ ਵੀ ਹੋ ਸਕਦੀ ਆ, I think so, but ਇਹ ਇਹੋ ਜਿਹੀ ਚੀਜ਼ ਆ ਕਿ ਸਦਾ ਬਹਾਰ ਚੀਜ਼ ਆ, ਇਹਦੇ ਪਰ ਪੈਸੇ ਲੱਗੇ ਹੋਏ ਆ, ਖਰਾਬ ਨਹੀਂ ਜਾਣੀ ਹੈਗੀ। ਠੀਕ ਆ, ਫਿਰ ਹੁਣ ਤੂੰ ਐਂ ਕਰ, ਰੋਟੀ ਪਾਣੀ ਖਾ ਫਟਾਫਟ, ਫਿਰ ਆਪਾਂ ਇਹਨੂੰ ਕਰਦੇ ਆ ਅਨਬਾਕਸਿੰਗ।
ਅਨਬਾਕਸ।
ਚੱਲ ਪਿਆ ਜੀ, ਚੱਲ ਪਿਆ। ਪੁੱਛੀ ਮੱਚੇ ਕਿ ਚੱਲ ਪਿਆ, ਪੁੱਛ ਪੁੱਛੀ ਚੱਲ। ਹਾਂ ਚੱਲ ਪਿਆ।
ਹਾਂ,
ਸੋ ਉਸ ਤੋਂ ਬਾਅਦ ਕੀ ਗੱਲ ਹੋਈ ਜੀ, ਹੁਣ ਟੈਸਟਿੰਗ ਵੀ ਤਾਂ ਕਰਨੀ ਸੀ, ਅਸੀਂ ਦੇਖਣੀ ਸੀ। ਮਾਸੀ ਹਲੇ ਗਰਮ ਨਹੀਂ ਹੋਇਆ ਇਹ।
ਹੋ ਗਿਆ, ਮੈਨੂੰ ਖੁਸ਼ਬੂ ਆ ਗਈ।
ਹਾਏ ਹਾਏ ਮਾਸੀ ਦਾ ਨੱਕ ਟੈਂ ਟੈਂ ਟੈਂ। ਮੰਮੀ ਕਰਦੇ ਸੀਗੇ ਸ਼ਾਇਦ, ਤਾਂ ਇਸ ਕਰਕੇ ਥੋੜਾ ਜਿਹਾ ਵੇਟ ਕੀਤਾ ਜਦ ਤੱਕ ਮਾਸੀ ਆਂਦੇ। ਠੀਕ ਹੈ, ਫਿਰ ਹੁਣ ਅਸੀਂ ਕਰਾਂਗੇ ਜੀ ਚੈੱਕ। ਇਸ ਕਰਕੇ ਹੁਣ ਮਾਸੀ ਹਲੇ ਇਹ ਗਰਮ ਨਹੀਂ ਹੈ, ਜਮਾ ਗਰਮ ਨਹੀਂ ਹੈਗਾ ਇਹ।
ਮੈਨੂੰ ਲੱਗਦਾ ਨਹੀਂ ਵੀ ਇਹਨੇ ਜ਼ਿਆਦਾ ਝਾਲ ਝੱਲਣੀ ਆ।
ਨਹੀਂ ਨਹੀਂ, ਆਏ ਨਹੀਂ, ਆਏ ਨਹੀਂ,
ਕਿਤੇ ਇੱਥੇ ਫਰਾਟਾ ਕੇ ਹੀ ਵੱਜ ਜਾਣਾ।
ਠੀਕ ਆ,
ਨਹੀਂ ਕੋਈ ਇਸ਼ੂ ਨਹੀਂ ਹੈਗਾ।
ਕਿਤੇ ਪੜਕ ਪੜਕ ਨਾ ਹੋ ਜਾਵੇ।
ਠੀਕ ਆ, ਠੀਕ ਆ।
ਹੈ ਆ ਜਾਲ ਤੇ ਮੇਰੇ ਵਾਲ ਮੰਮਾ ਨੇ ਆ ਪੁੱਛਦਾ ਕਿ ਕਿਉਂ
ਉਹ ਵੀਡੀਓ ਲੱਗ ਕੇ ਬਣਾਉਣ ਬਾਅਦ ਵਿੱਚ ਕਰਦੇ ਤੈਨੂੰ 2 ਮਿੰਟ ਦਾ।
ਆਏ ਆਏ ਮਾਰੂ ਲੈ।
ਪਟਾਕੇ ਠਾ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਤਾਂ ਬਾਅਦ ਜੀ।
ਮੈਂ ਆ ਗਈ ਜੀ ਭਾਂਬਰੀ ਤੋਂ। ਡੈਡੀ ਮੇਰਾ ਹੁਣ ਐਨ ਠੀਕ ਆ।
ਦੂਰ ਦਰਾਡੇ ਤੱਕ ਪਤਾ ਲੱਗ ਗਿਆ ਵੀ ਸਾਡੀ ਮਾਸੀ ਆ ਗਈ।
ਤੱਤੀ ਐ।
ਏ ਭਾਫਾਂ ਨਿਕਲਣੀਆਂ ਏ 2 ਮਿੰਟ ਲਾ ਕੇ, ਇੱਕ ਤਾਂ ਖਿੱਚੀ ਜਾਂਦੇ ਆ।
ਇਹ ਵਾਲਾ ਫੂਕੂਗੀ ਨਹੀਂ ਫਿਰ?
ਨਹੀਂ, ਭਾਫਾਂ ਨਿਕਲਣੀਆਂ ਇਹ।
ਭਾਫਾਂ ਫੂਕਦੀ ਹੁੰਦੀ ਆ।
ਬਣ ਗਿਆ।
ਆ ਦੇ।
ਬਣ ਗਿਆ ਜੀ, ਬਣ ਗਿਆ। ਛੋਨਾ ਹਾਂ, ਥੋੜੇ ਥੋੜੇ ਕਰਕੇ ਹੋਣਾ ਨਾ ਕੁਛ, ਆਪਾਂ ਪਹਿਲੀ ਵਾਰ ਟਰਾਈ ਕਰ ਰਹੇ ਹਾਂ।
ਘੱਟ ਵਾਲਾਂ ਦਾ ਬਣਦਾ। ਮੈਂ ਤਾਂ ਜ਼ਿੰਦਗੀ 'ਚ ਪਹਿਲੀ ਵਾਰ ਪਾਰਲਰ ਦਾ ਕਦੇ ਕੰਮ ਕਰਿਆ ਹੀ ਨਹੀਂ।
ਚੱਲ ਹੁਣ ਲਾਤੀ ਅਸੀਂ ਮਾਸੀ, ਤਾਂ ਹੀ ਕਹਿੰਦੇ ਸਹੁਰੇ ਘਰ ਜਾ ਕੇ ਬਹੁਤ ਕੁ ਕਰਨਾ ਪੈਂਦਾ, ਮੰਮੀ ਕਹਿੰਦੀ ਹੁੰਦੀ ਹੈ।
ਨਿਆਣਿਆਂ ਦੀ ਹੈ ਤਾਂ ਨਾ। ਕਿਆ ਕਿਆ।
ਆਹ ਪਤਾ ਨਹੀਂ ਕਿਆ ਚੀਜ਼ ਹੈ, ਇਹ ਕਮੈਂਟ 'ਚ ਦੱਸਿਓ ਜੀ ਇਹ ਕੀ ਚੀਜ਼ ਆ।
ਇਹ ਨਾ ਜਿਹੜੇ ਵਾਲ ਇਹ ਆ ਦੇਖਾ, ਇਹ ਕਿੰਨੇ ਸੋਹਣੇ ਬਣੇ ਹੋਏ ਆ ਮੈਂ।
ਵਾਹ।
ਜੇ ਹੁਣ ਕਲਰ ਕੁਲਰ ਪਾਉਣੇ ਆ ਜੀ, ਮੇਰੇ ਤੋਂ ਆ ਜਿਓ, ਫ੍ਰੀ ਕਰਲ ਫ੍ਰੀ ਚ।
ਕਰਲ ਕਰਲ ਕਰਲ। ਸਟੇਟ।
ਹੁਣ ਐ ਨਹੀਂ ਪਤਾ ਸਾਰੇ ਵਾਲਾਂ ਦਾ ਕਰੂਗਾ ਕਿ ਪਟਾਕਾ ਪਊਗਾ।
ਨਾ, ਇਹ ਨਹੀਂ ਵੀ ਪੋਜ਼ਿਟਿਵ ਨਾ ਪੈਣਾ ਨਹੀਂ, ਮੈਂ ਕਿਹਾ ਪੈ ਜਾਣਾ ਮੇਰਾ ਤਾਂ।
ਜੇ ਪਾਉਣੇ ਹੁਣ ਤਾਂ ਹੀ ਫ੍ਰੀ ਆ, ਆ ਜਿਓ।
ਪਾ ਦਾਂਗੇ।
ਪਾ ਦਾਂਗੇ।
ਸਾਡੇ ਤਾਂ
ਹਾਂ ਪੁੱਤ।
ਪਾਪਾ ਕਿੱਥੇ ਆ?
ਕਾਕਾ ਆਉਂਦਾ ਪੁੱਤ, ਉਹ ਗਿਆ ਬਾਥਰੂਮ ਗਿਆ ਵਾ।
ਵਾਹ, ਚਲੋ ਬਸ।
ਠੀਕ ਹੈ।
ਚਲੋ ਜੀ, ਇਹਦਾ ਐਕਸਪੀਰੀਅੰਸ ਤਾਂ ਵਧੀਆ ਰਿਹਾ ਸਾਡੇ ਨਾਲ, ਠੀਕ ਹੈ। ਬਾਕੀ ਤੁਸੀਂ ਦੱਸਿਓ ਅੱਗੇ, ਠੀਕ ਆ, ਮਾੜਾ ਚੰਗਾ ਜਿੱਦਾਂ ਦਾ ਵੀ ਹੋਇਆ।
ਇਹ ਹੁਣ ਰੀਤ ਤੋਂ ਕਰਿਆ।
ਅਰਦਾਸ ਆ ਰੱਬ ਅੱਗੇ ਛੇਤੀ ਛੇਤੀ ਮੀਂਹ ਪੈ ਜਾਵੇ ਨਾਲੇ, ਠੀਕ ਹੈ। ਇਹ ਇਸ ਚੀਜ਼ ਦੀ ਗੱਲ ਲਈ ਵਰਤੋਂ ਕਰੀ ਜਾਂਦੀ ਹੈ, ਇਹ ਵੀ ਸਾਨੂੰ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਓ।
ਤੇ ਯਾਰ ਵਾਲ ਵਾਹੁਣ ਨੂੰ ਤਾਂ ਉਹ ਯਾਰ ਪਲਾਸਟਿਕ ਆ ਇਹ।
ਆ ਦੇਖ ਨਾ,
ਜਿਵੇਂ ਗੁਲਜਾ ਕੱਢਣੀਆਂ ਹੋਣ, ਜਿਵੇਂ ਆਪਾਂ ਜਿਹੜਾ ਇਹ ਕਰਦੇ ਨੀ ਹੁੰਦੇ, ਜਿਹੜਾ ਐ ਕਰਕੇ ਆਪਾਂ ਪਾਉਂਦੇ ਨੀ ਹੁੰਦੇ ਐ।
ਅੱਛਾ, ਜਿਹੜਾ ਤੋਸੀ ਵਰਤਦੇ ਆ।
ਉਹ ਯਾਰ ਕਰਦੀਆਂ ਨੀ ਹੁੰਦੀਆਂ, ਪੱਫ ਜਿਹਾ ਬਣਾਉਂਦੀਆਂ ਹੁੰਦੀਆਂ ਪਾਰਲਰ
ਓਕੇ ਓਕੇ, ਸਮਝ ਗਈ ਮੈਂ।
ਬੀਬੀ ਬਣਾ ਦੇ, ਬੀਬੀ ਬਣਾ ਦੇ।
ਵਾਲੀਆਂ।
ਹਾਂ, ਅੱਛਾ, ਉਹ ਚੀਜ਼ ਇਹ
ਪੱਫ ਜਿਹਾ ਨੀ ਐ ਬਣਾ ਦਿੰਦੀਆਂ ਉੱਪਰ ਜੇ ਨੂੰ,
ਸਮਝ ਗਈ ਮੈਂ, ਸਮਝ ਗਈ ਤੁਹਾਡੀ ਗੱਲ।
ਉਹ ਚੀਜ਼ ਹੈ।
ਚਲੋ ਜੀ, ਮੈਂ ਠੀਕ ਆ, ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। Okay, bye bye.
ਅਸਲ ਸ਼ੇਰ।